ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨੀ ਖੋਤਿਆਂ ਦਾ ਇੱਕ ਝੂਠ ਤੁਹਾਨੂੰ ਦੱਸਣਾ ਹੈ। ਅਮਰੀਕਾ ਦੇ ਵਿੱਚ ਵਾਸਿੰਗਟਨ DC ਦੇ ਵਿੱਚ ਖਾਲਿਸਤਾਨ ਰਫਰੈਂਡਮ ਦੀਆਂ ਵੋਟਾਂ ਇਹਨਾਂ ਨੇ ਪਵਾਈਆਂ ਸੀ, ਜਿਹਦੇ ਵਿੱਚ ਇਹਨਾਂ ਨੇ ਝੂਠ ਬੋਲਿਆ ਕਿ 16,500 ਵੋਟਾਂ ਪਾਈਆਂ ਨੇ ਖਾਲਿਸਤਾਨ ਬਣਾਉਣ ਵਾਸਤੇ ਸਿੱਖਾਂ ਨੇ, ਜਦੋਂ ਕਿ ਇਹ ਬਹੁਤ ਵੱਡਾ ਝੂਠ ਹੈ। ਮਤਲਬ ਇਹ ਲੋਕਾਂ ਨੂੰ ਗੁੰਮਰਾਹ ਇਸ ਤਰੀਕੇ ਨਾਲ ਕਰਦੇ ਆ, ਖਾਸ ਕਰਕੇ ਯੂਥ ਦਾ ਮਾਈਂਡ ਵਾਸ਼ ਕਰਕੇ, ਮਤਲਬ ਗਲਤ ਰਸਤੇ ਤੇ ਤੋਰਦੇ ਨੇ। ਹੁਣ ਇਹਨਾਂ ਦਾ ਜਿਹੜਾ ਅਗਲਾ ਰਫਰੈਂਡਮ ਹੈਗਾ ਖਾਲਿਸਤਾਨ ਦਾ, ਉਹ ਹੈਗਾ ਆਟਵਾ ਦੇ ਵਿੱਚ, ਯਾਨੀ ਕਿ ਓਟਾਵਾ ਕੈਨੇਡਾ ਦੇ ਵਿੱਚ 23 ਨਵੰਬਰ ਨੂੰ, ਤੇ ਸਿਐਟਲ ਅਮਰੀਕਾ ਦੇ ਵਿੱਚ 22 ਮਾਰਚ ਨੂੰ ਹੈ। ਤੇ ਇਹ ਜਿਹੜਾ ਵਾਸਿੰਗਟਨ DC ਦੇ ਵਿੱਚ ਵੋਟਾਂ ਪਾਈਆਂ ਨੇ ਅਮਰੀਕਾ ਦੇ ਵਿੱਚ, ਇਹ 17 ਅਗਸਤ ਦਾ ਸੀਗਾ। ਤੇ ਇੱਥੇ ਇਹਨਾਂ ਨੇ ਗੁੰਮਰਾਹ ਕਰਨ ਵਾਸਤੇ ਜਿਹੜੇ ਖੋਤੇ ਆ, ਕਹਿੰਦੇ 16,500 ਬੰਦੇ ਨੇ ਵੋਟਾਂ ਪਾਈਆਂ, ਜਦੋਂ ਕਿ ਤਕਰੀਬਨ ਇਹਨਾਂ ਦੀ ਜਿਹੜੀ ਕਤੀੜ ਹੁੰਦੀ ਹੈ 200-400 ਬੰਦੇ ਤੋਂ ਵੱਧ ਨਹੀਂ ਹੁੰਦੀ। ਉਹਦੇ ਵਿੱਚ ਕਈ ਤਾਂ ਸਟੂਡੈਂਟਾਂ ਨੂੰ ਗੁੰਮਰਾਹ ਕਰਕੇ ਲਿਆਤਾ ਜਾਂਦਾ, ਉਹਨਾਂ ਦੀ ਵੋਟ ਹੁੰਦੀ ਹੀ ਨਹੀਂ। ਤੇ ਕਈ ਉਹ ਲੋਕ ਹੁੰਦੇ ਨੇ ਜਿਹੜੇ ਇੱਥੋਂ ਦੋ ਨੰਬਰ ਵਿੱਚ ਗਏ ਹੁੰਦੇ ਨੇ, ਭਗੌੜੇ ਹੁੰਦੇ ਨੇ, ਉਹਨਾਂ ਦੀ ਵੋਟ ਉੱਥੇ ਬਣਦੀ ਨਹੀਂ ਛੇਤੀ ਕਿਤੇ। ਜਿੰਨਾ ਚਿਰ ਗ੍ਰੀਨ ਕਾਰਡ ਨਹੀਂ ਮਿਲਦਾ, ਓਨਾ ਚਿਰ ਵੋਟ ਉੱਥੇ ਬਣ ਹੀ ਨਹੀਂ ਸਕਦੀ। ਤੇ ਇਹ ਹੁਣ ਜਿਹੜੀਆਂ ਕਰਤੂਤਾਂ ਕਰਦੇ ਨੇ, ਮਤਲਬ ਵੀ ਕੌਮ ਨੂੰ ਪੂਰੀ ਦੁਨੀਆ ਦੇ ਵਿੱਚ ਕਿੱਦਾਂ ਬਦਨਾਮ ਕਰਨਾ ਹੈ ਖਾਲਿਸਤਾਨ ਦੇ ਨਾਂ ਤੇ। ਹੁਣ ਇਹਦਾ ਮਕਸਦ ਕੀ ਹੈ? ਹੁਣ ਜਦੋਂ ਇਹਨਾਂ ਨੇ ਕਿਹਾ ਵੀ 16,500 ਬੰਦੇ ਨੇ ਖਾਲਿਸਤਾਨ ਬਣਾਉਣ ਵਾਸਤੇ ਵੋਟਾਂ ਪਾਤੀਆਂ, ਤਾਂ ਇਹਨਾਂ ਨੇ ਫਿਰ ਉਹਦੀ ਉਗਰਾਹੀ ਕਰਨੀ ਹੈ, ਪੈਸੇ ਇਕੱਠੇ ਕਰਨੇ। ਹੁਣ ਮੰਨ ਲਓ ਜੇ 16,500 ਬੰਦੇ ਦੀ ਗੱਲ ਕਰਨਗੇ, ਕਹਿਣਗੇ ਜੀ ਇਹਨਾਂ ਨੇ 200-200 ਡਾਲਰ ਦੇ ਕੇ ਖਾਲਿਸਤਾਨ ਦੀ ਮੰਗ ਕੀਤੀ ਹੈ, ਖਾਲਿਸਤਾਨ ਬਣਾਉਣ ਵਾਸਤੇ ਸਹਿਯੋਗ ਕੀਤਾ ਹੈ। ਫਿਰ ਹੋਰਾਂ ਨੂੰ ਵੀ ਉਤਸ਼ਾਹਤ ਕਰਨਾ ਹੁੰਦਾ ਵੀ ਪੈਸੇ ਵੱਧ ਤੋਂ ਵੱਧ ਇਕੱਠੇ ਕਰੋ, ਖਾਲਿਸਤਾਨ ਬਣਾਉਣ ਵਾਸਤੇ ਸਾਡੇ ਖਰਚੇ ਇੱਦਾਂ ਆਉਂਦੇ ਆ, ਸਾਨੂੰ ਇੱਦਾਂ ਖਰਚੇ ਕਰਨੇ ਪੈਂਦੇ। ਯਾਨੀ ਕਿ ਇਹ ਇਹਨਾਂ ਦੀਆਂ ਕਰਤੂਤਾਂ ਨੇ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ ਵੀ ਖਾਲਿਸਤਾਨ ਨਾ ਬਣਨਾ, ਨਾ ਇਹਨਾਂ ਦੀ ਬਣਾਉਣ ਦੀ ਔਕਾਤ ਹੈ। ਇਹ ਸਿਰਫ ISI ਦੇ ਕਹਿਣ ਤੇ ਸਭ ਕੁਝ ਕਰਦੇ ਆ, ਉਹਨਾਂ ਦੀ ਕਠਪੁਤਲੀ ਬਣ ਕੇ ਇਹ ਚੱਲਦੇ ਆ। ਹੁਣ ਜਿਹੜੀ ਇਹ ਅਮਰੀਕਾ ਦੇ ਵਿੱਚ, ਵਾਸ਼ਿੰਗਟਨ ਦੇ ਵਿੱਚ, DC ਦੇ ਵਿੱਚ ਵੋਟਾਂ ਪਾਉਣ ਦੀ ਗੱਲ ਕਰਦੇ ਨੇ, ਇਹ ਕਿਉਂ ਕਰਦੇ ਆ?
ਕਿਉਂਕਿ ਜਿਹੜੇ ਵੀ ਸਿੱਖ ਫੋਰਨ ਕੰਟਰੀ ਵਿੱਚ ਰਹਿੰਦੇ ਆ, ਉਹਨਾਂ ਨੂੰ ਝਾਂਸਾ ਦਿੱਤਾ ਜਾਵੇ, ਉਹਨਾਂ ਨੂੰ ਗੁੰਮਰਾਹ ਕੀਤਾ ਜਾਵੇ ਖਾਲਿਸਤਾਨ ਦੇ ਨਾਂ ਤੇ ਵੀ ਦੇਖੋ ਅਮਰੀਕਾ ਦੇ ਵਿੱਚ ਇੰਨੇ ਹਜ਼ਾਰ ਲੋਕਾਂ ਨੇ ਵੋਟਾਂ ਪਾਤੀਆਂ ਤੇ ਹੁਣ ਹੋਰ ਸਟੇਟਾਂ ਵਿੱਚ, ਜਾਣੀ ਕਿ ਅਮਰੀਕਾ ਦੇ ਵਿੱਚ ਜਿਵੇਂ ਸਿਐਟਲ ਦੀ ਗੱਲ ਕਰਦੇ ਨੇ ਜਾਂ ਕੈਨੇਡਾ ਦੇ ਵਿੱਚ ਓਟਾਵਾ ਦੀ ਗੱਲ ਕਰਦੇ ਨੇ, ਵੀ ਵੱਧ ਤੋਂ ਵੱਧ ਲੋਕ ਉਤਸ਼ਾਹਤ ਹੋਣ ਤੇ ਸਾਨੂੰ ਵੱਧ ਤੋਂ ਵੱਧ ਉਗਰਾਹੀ ਜਿਹੜੀ ਹੈ, ਫੰਡ ਜਿਹੜਾ ਉਹ ਮਿਲੇ। ਇਹਨਾਂ ਦਾ ਮਕਸਦ ਇਹ ਹੁੰਦਾ ਹੈ। ਹੁਣ ਅਮਰੀਕਾ ਦੀ ਜਿਹੜੀ ਸਰਕਾਰ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਇਹਨਾਂ ਤੋਂ ਕੰਮ ਕਿੱਦਾਂ ਲੈਣਾ। ਹੁਣ ਤਕਰੀਬਨ ਜਿਹੜਾ ਕਰਪਸ਼ਨ ਦਾ ਕੰਮ ਹੈ, ਉਹ ਸਾਰੀਆਂ ਕੰਟਰੀਆਂ ਦੇ ਵਿੱਚ ਜਿਹੜੇ ਲੀਡਰ ਆ ਉਹ ਕਰਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਇਹਨਾਂ ਨੇ ਗੋਰਿਆਂ ਨੂੰ ਵੀ ਭਾਰਤੀ ਲੋਕਾਂ ਨੇ ਜਾ ਕੇ ਰਿਸ਼ਵਤ ਲੈਣ ਵਾਸਤੇ ਸਿਖਾ ਦਿੱਤਾ। ਤੇ ਹੁਣ ਜਿਹੜੇ ਮੂਹਰੇ ਅਫਸਰ ਹੁੰਦੇ ਆ ਜਾਂ ਮੂਹਰੇ ਜਿਹੜੇ ਉਹਨਾਂ ਦੇ MP ਵਗੈਰਾ ਹੁੰਦੇ ਆ, ਉਹਨਾਂ ਰਾਹੀਂ ਰਿਸ਼ਵਤਾਂ ਜਾਂਦੀਆਂ ਨੇ, ਕੋਈ ਸ਼ੱਕ ਨਹੀਂ। ਪਰ ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਕੌਣ ਕਿਸੇ ਨੂੰ ਪੈਸੇ ਦਿੰਦਾ, ਕੌਣ ਨਾ ਦੇਵੇ। ਸਾਨੂੰ ਮਤਲਬ ਇਹ ਹੈ ਵੀ ਇਹ ਲੋਕ ਜਦੋਂ 200-400 ਬੰਦਾ ਇਕੱਠਾ ਹੁੰਦਾ, ਉਦੋਂ ਇਹ ਘੱਟੋ ਘੱਟ ਹਜ਼ਾਰਾਂ ਦੀ ਗਿਣਤੀ ਉੱਥੇ ਪੈਦਾ ਕਰ ਦਿੰਦੇ ਆ। 15-16 ਹਜ਼ਾਰ ਬੰਦਾ ਅਮਰੀਕਾ ਦੇ ਕਿਸੇ ਸ਼ਹਿਰ ਵਿੱਚ ਇਕੱਠਾ ਹੋਣਾ, ਇਹ ਖਾਲਾ ਜੀ ਦਾ ਬਾੜਾ ਨਹੀਂ। ਇੰਨੇ ਲੋਕ ਉੱਥੇ ਉਹ ਇਕੱਠੇ ਹੋਣ ਹੀ ਨਹੀਂ ਦਿੰਦੇ, ਕਿਤੇ ਵੀ ਨਹੀਂ ਹੋਣ ਦਿੰਦੇ। ਬਸ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਜਦੋਂ ਹੁਣ ਇਹ ਵੀਡੀਓ ਚੱਲ ਗਈ, ਫੇਰ ਕਹਿਣਗੇ, ਨਹੀਂ ਜੀ, ਵੋਟਾਂ ਪਾ ਪਾ ਕੇ ਮੁੜੀ ਗਏ, ਇਹ 4-5 ਦਿਨਾਂ ਵਿੱਚ ਪਈਆਂ ਨੇ, 10 ਦਿਨਾਂ ਵਿੱਚ ਪਈਆਂ ਨੇ, ਫਿਰ ਇਦਾਂ ਕਹੀ ਜਾਣਾ ਇਹਨਾਂ ਨੇ। ਜਾਣੀ ਕਿ ਜਿੰਨੇ ਖਾਲਿਸਤਾਨੀ ਖੋਤੇ ਝੂਠ ਬੋਲਦੇ ਨੇ ਖਾਲਿਸਤਾਨ ਦੇ ਨਾਂ ਤੇ, ਜਾਣੀ ਕਿ ਖਾਲਿਸਤਾਨ ਰੈਫਰੈਂਡਮ ਦੇ ਵਾਸਤੇ ਜਿਹੜੀਆਂ ਵੋਟਾਂ ਪਵਾਉਂਦੇ ਨੇ, ਇਹ ਸਭ ਤੋਂ ਵੱਡਾ ਝੂਠ ਹੈ ਔਰ ਇਸੇ ਝੂਠ ਨੇ ਸਾਡੀ ਕੌਮ ਦਾ ਨੁਕਸਾਨ ਕੀਤਾ। ਜਿੰਨੇ ਵੀ ਅਮਰੀਕਾ ਦੇ ਵਿੱਚ ਭਾਰਤ ਦੇ ਲੋਕ ਰਹਿੰਦੇ ਆ, ਉਹਨਾਂ ਨੂੰ ਬੇਨਤੀ ਹੈ, ਖਾਸ ਕਰਕੇ ਜਿਹੜੇ ਸਟੂਡੈਂਟਾਂ ਨੂੰ ਇਹ ਗੁੰਮਰਾਹ ਕਰਦੇ, ਝਾਂਸਾ ਦਿੰਦੇ ਆ ਔਰ ਜਿਹੜੇ 2 ਨੰਬਰ ਵਿੱਚ ਬੰਦੇ ਜਾਂਦੇ ਆ, ਉਹਨਾਂ ਦੇ ਧੱਕੇ ਚੜ੍ਹ ਜਾਂਦੇ। ਉਹਨਾਂ ਨੂੰ ਕਹਿੰਦੇ ਨੇ ਤੁਹਾਨੂੰ ਚਿੱਠੀ ਲੈ ਦਿਆਂਗੇ ਮਾਨ ਦੇ ਕੋਲੋਂ, ਤੁਸੀਂ ਪੱਕੇ ਹੋ ਜਾਓਗੇ, ਨਾਲੇ ਤੁਸੀਂ ਆਪਣੀ ਕਮਾਈ ਕਰੀ ਚੱਲੋ, ਨਾਲੇ ਸਾਡੀ ਹੈਲਪ ਕਰੀ ਚੱਲੋ। ਯਾਨੀ ਕਿ ਇਹ ਜਿੰਨਾ ਭਾਰਤ ਵਿੱਚੋਂ ਕੂੜਾ ਕਰਕਟ ਗੰਦ ਸਾਫ਼ ਕਰਕੇ ਪਾਸੇ ਰੱਖਿਆ ਸੀ, ਉਹ ਸਾਰਾ ਅਮਰੀਕਾ ਦੇ ਵਿੱਚ ਚਲਾ ਗਿਆ। ਬਸ ਲਿਪ ਪੋਚ ਕਰ ਲਈ, ਦਮਾਲੇ ਸਜਾ ਲਏ, ਸ੍ਰੀ ਸਾਹਿਬਾਂ ਪਾ ਲਈਆਂ, ਖਾਲਿਸਤਾਨ ਦੇ ਨਾਂ ਤੇ ਧੰਦੇ ਚਲਾ ਲਏ। ਇਹ ਉਹ ਲੋਕ ਨੇ। ਹੁਣ ਇਹਨਾਂ ਨੇ ਕੀ ਕਿਹਾ? ਕਹਿੰਦੇ 16,500 ਵੋਟ ਪੈ ਗਈ, ਜਦੋਂ ਕਿ 400-500 ਤੋਂ ਵੱਧ ਇਹਨਾਂ ਦਾ ਉੱਥੇ ਬੰਦਾ ਇਕੱਠਾ ਨਹੀਂ ਹੁੰਦਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਇਹ ਬੇਨਤੀ ਮੈਂ ਤਾਂ ਕੀਤੀ ਹੈ ਵੀ ਜਿਹੜੇ ਫੋਰਨ ਕੰਟਰੀਆਂ ਵਿੱਚ ਲੋਕ ਰਹਿੰਦੇ ਆ ਸਾਡੇ ਭਾਰਤ ਦੇ, ਉਹ ਪੰਜਾਬੀ ਹੋਣ, ਭਾਵੇਂ ਸਿੱਖ ਹੋਣ, ਭਾਵੇਂ ਹਿੰਦੂ ਹੋਣ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਗੁੰਮਰਾਹ ਕੁਨ ਲੋਕ ਨੇ ਜਿਹੜੇ ਤੁਹਾਨੂੰ ਗੁੰਮਰਾਹ ਕਰਦੇ ਆ, ਇਹਨਾਂ ਤੋਂ ਬਚੋ ਤੇ ਨਹੀਂ ਆਉਣ ਵਾਲੀਆਂ ਪੀੜ੍ਹੀਆਂ ਪਛਤਾਉਣਗੀਆਂ ਔਰ ਇਹ ਬੀਜ ਤੁਹਾਡੇ ਰਾਹੀਂ ਬੀਜਿਆ ਜਾਣਾ ਹੈ, ਕਿਉਂਕਿ ਇਹ ਜਿਹੜੇ ਨੌਜਵਾਨ ਨੇ ਉਹਨਾਂ ਦੇ ਮਨਾਂ ਵਿੱਚ ਜ਼ਹਿਰ ਭਰਦੇ ਨੇ, ਖਾਲਿਸਤਾਨ ਦੇ ਨਾਂ ਤੇ ਇੱਕ ਸਪਿਰਿਟ ਭਰ ਕੇ ਅੱਤਵਾਦ ਪੈਦਾ ਕਰਦੇ ਆ। ਤੇ ਇਹਨਾਂ ਲੋਕਾਂ ਤੋਂ ਜੇ ਬਚ ਹੁੰਦਾ ਤਾਂ ਬਚਾਅ ਕਰ ਲਓ ਆਪਣੇ ਆਪ ਦਾ, ਤੇ ਨਹੀਂ ਪਛਤਾਓਗੇ। ਇਹ ਝੂਠ ਤੂਫਾਨ ਬੋਲਦੇ ਨੇ, ਖੋਤੇ ਨੇ, ਖਾਲਿਸਤਾਨੀ ਨਹੀਂ ਹੈਗੇ, ਇਹ ਖੋਤੇਸਤਾਨੀ ਨੇ ਜੇ ਅਸਲ ਪੁੱਛੋਗੇ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।